ਇਹ ਵੀਰੇ ਪੰਜਾਬ ਨੰਬਰ ਆ 50 ਵਾਲਾ।
ਹਾਂਜੀ।
ਤੇ ਚਾਰੇ ਨਵੇਂ ਟਾਇਰ ਆ।
ਠੀਕ ਹੈ ਜੀ।
19 ਮਾਡਲ ਆ। ਇਹ ਵੀਰੇ ਲੁਧਿਆਣੇ ਦਾ ਨੰਬਰ ਆ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ, MKM ਤੇਲ ਬ੍ਰੇਕਾਂ ਵੀ ਵੀਰੇ, ਪਾਵਰ ਸਟੀਅਰਿੰਗ ਆ, ਡਿਸਟ੍ਰੀਬਿਊਟਰ ਲੱਗਾ, ਪੰਜਾਬ ਨੰਬਰ ਆ।
ਹਾਂਜੀ। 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 ਠੀਕ ਹੈ।
75 ਵਾਲਾ ਸਟੈਂਡਰਡ ਆ, ਪੰਜਾਬ ਨੰਬਰ।
ਠੀਕ ਹੈ।
ਪਹਿਲੇ ਨਾਂ ਹਜੇ ਟਰੈਕਟਰ, ਸਾਰਾ ਓਰੀਜਨਲ ਟਰੈਕਟਰ ਆ।
ਠੀਕ ਹੈ। ਸਾਰਾ ਓਰੀਜਨਲ ਹੈ। ਤੇ ਇੰਜਨ ਗੇਅਰ ਦਾ?
ਹਾਂਜੀ, ਚਾਰੇ ਟਾਇਰ ਇਹਦੇ 90 ਪੈਸੇ ਆ।
ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਓਕੇ ਆ।
ਦਸ।
2002 ਮਾਡਲ ਆ ਜੀ, ਚਾਰੇ ਨਵੇਂ ਟਾਇਰ ਆ।
ਹਾਂਜੀ।
ਇਹ ਆਸ਼ਾ ਜੀ 2006 ਮਾਡਲ ਆ, ਹਾਈ ਲੋ ਆ, ਕੰਟਰੋਲ ਲੈਫਟ ਵਾਲਾ, ਸੈਲਫ ਸਟਾਰਟ ਆ।
ਹਾਂਜੀ। ਹਾਈ ਲੋ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਆ ਮੋਗਾ ਟਰੈਕਟਰ ਮੰਡੀ ਤੇ, ਜਿੱਥੇ ਬਾਈ ਜੱਸੂ ਜੁੜਿਆ ਆਪਣੇ ਨਾਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੱਸੂ?
ਵਧੀਆ ਵਧੀਆ ਬਾਈ।
ਤੇ ਕਿੰਨੇ ਕੁ ਟਰੈਕਟਰ ਲਿਆਏ ਜੱਸੂ?
ਅੱਜ ਚਾਰ ਲਿਆਂਦੇ ਆ ਜੀ।
ਚਾਰ ਲਿਆ। ਤੇ ਕੰਡੀਸ਼ਨਾਂ ਦੇ ਕਿਵੇਂ ਰਹਿਣਗੇ?
ਸਾਰੇ ਓਰੀਜਨਲ ਟਰੈਕਟਰ ਆ ਬਈ, ਪੰਜਾਬ ਨੰਬਰ ਆ।
ਠੀਕ ਹੈ। ਕਾਪੀ ਕਾਗਜ਼ਾਂ ਦੇ ਓਕੇ।
ਹਾਂਜੀ, ਓਕੇ ਜਮਾਂ। ਹਾਂਜੀ,
ਤੇ ਡਿਸਕਾਊਂਟ ਕਿਵੇਂ ਦੇਂਗਾ? ਵਧੀਆ ਦੇਂਗਾ?
ਵਧੀਆ।
ਠੀਕ ਹੈ।
ਹਾਂਜੀ,
ਹੁਣ ਆਪਾਂ ਸੋਨਾਲੀਕਾ 750 ਤੋਂ ਸਟਾਰਟ ਕਰਦੇ ਆਂ, ਇਹਦੇ ਬਾਰੇ ਦੱਸੀ ਜਰਾ ਜੱਸੂ।
ਇਹ ਵੀਰੇ ਪੰਜਾਬ ਨੰਬਰ ਆ 50 ਵਾਲਾ, ਤੇ ਚਾਰੇ ਨਵੇਂ ਟਾਇਰ ਆ, 19 ਮਾਡਲ ਆ, ਤੇਲ ਬ੍ਰੇਕਾਂ, ਡਬਲ ਕਲੱਚ, 5-10 ਡਿਮਾਂਡ ਆ, ਇਹ 90 ਦਾ ਦੇ ਦਿਆਂਗੇ, 4,90,000।
ਹਾਂਜੀ। ਠੀਕ ਹੈ ਜੀ। 19 ਮਾਡਲ ਹੈ। ਠੀਕ ਹੈ ਜੀ। 4,90,000 ਦਾ ਮਿੱਤਰੋ ਇਹ ਟਰੈਕਟਰ ਬਣੂ, ਡਬਲ ਡਿਸਟ੍ਰੀਬਿਊਟਰ ਚ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਹਜੇ ਰੇਸ ਰੂਸ ਜੀ ਵੀ ਕਿਸੇ ਨੇ ਸੀੜੀ ਨਹੀਂ ਬਾਈ, ਉਵੇਂ ਲੱਗੀ ਹੋਈ ਹੈ। ਤੇ ਟਰੈਕਟਰ ਚੰਗਾ ਹੈ। ਤੇ ਸਾਤਰੀ ਮਿਲ ਜੂ ਇਹਦੇ ਨਾਲ?
ਹਾਂ, ਮਿਲ ਜੂਗੀ।
ਸਾਤਰੀ ਇਹਦੇ ਨਾਲ ਅਰੇਂਜ ਹੋ ਜੂ ਬਾਈ। ਟਰੈਕਟਰ ਦੇਖ ਸਕਦੇ ਹੋ। ਅਗਲਾ ਟਰੈਕਟਰ ਕਿਹੜਾ ਆ ਗਿਆ ਬਾਈ?
575 2014 ਮਾਡਲ ਵੀਰੇ।
ਠੀਕ ਹੈ ਜੀ, 575 2014 ਮਾਡਲ ਬਾਈ ਜੱਸੂ, ਦੱਸ ਫਿਰ ਇਹਦੇ ਬਾਰੇ।
ਇਹ ਵੀਰੇ ਲੁਧਿਆਣੇ ਦਾ ਨੰਬਰ ਆ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ, MKM, ਸਾਰਾ ਓਰੀਜਨਲ ਟਰੈਕਟਰ ਆ, ਪਹਿਲੇ ਨਾਂ ਹਜੇ।
ਹਾਂਜੀ। ਹਾਂਜੀ। ਠੀਕ ਹੈ ਜੀ। ਪਹਿਲੇ ਨਾ ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਰਹੂ ਜੱਸੂ?
ਹਾਂਜੀ, ਟਾਇਰ ਮਗਰਲੇ ਨਾਲ ਦੇ 45 ਪੈਸੇ ਆ, ਮੂਹਰਲੇ 70 ਪੈਸੇ ਆ ਵੀਰੇ।
ਠੀਕ ਹੈ।
ਹਾਂਜੀ, ਸਾਰਾ ਓਰੀਜਨਲ ਟਰੈਕਟਰ ਆ ਵੀਰੇ।
ਜਿਵੇਂ ਇਹ ਚਮਕੀ ਜਿਹੇ ਅੰਦਰ ਰੰਗ ਪੇਂਟ ਦਾ ਸਾਰਾ ਰੇਨ ਵਾਲਾ ਬੰਪਰ ਤੋਂ ਲੈ ਕੇ।
ਹਾਂਜੀ, 375 ਡਿਮਾਂਡ ਆ ਇਹਦੀ, ਇਹ 3.5 ਦਾ ਦੇ ਦਿਆਂਗੇ ਆਪਾਂ,
ਠੀਕ। ਹਾਂਜੀ। 3.5 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਸਾਤਰੀ ਇਹਦੇ ਨਾਲ, ਸਾਤਰੀ ਇਹਦੇ ਨਾਲ ਮਿਲ ਜੂਗੀ।
ਇਹ ਵੀ ਦੇ ਦਿਆਂਗੇ ਕੋਈ ਨਹੀਂ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਸਰਪੰਚ ਮਾਡਲ ਆ ਗਿਆ।
ਇਹ ਤੋਂ ਬਾਅਦ ਸਟੈਂਡਰਡ 75 ਦਾ ਜੀ,
ਠੀਕ ਹੈ, ਦੱਸੀ ਜਰਾ ਫਿਰ।
ਤੇਲ ਬ੍ਰੇਕਾਂ ਵੀ ਵੀਰੇ, ਪਾਵਰ ਸਟੀਅਰਿੰਗ ਆ, ਡਿਸਟ੍ਰੀਬਿਊਟਰ ਲੱਗਾ, ਪੰਜਾਬ ਨੰਬਰ ਆ, 75 ਵਾਲਾ ਸਟੈਂਡਰਡ ਆ।
ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ। ਟਾਇਰ
ਟਾਇਰ ਚਾਰੇ ਨਵੇਂ ਵਰਗੇ ਇਹਦੇ ਵੀਰੇ।
ਟਾਇਰ ਚਾਰੇ ਨਵੇਂ ਵਰਗੇ ਨੇ ਬਾਈ। ਤੇ ਇੰਜਨ ਗੇਅਰ ਦਾ ਚੰਗਾ ਹੈ?
ਹਾਂਜੀ, ਇੰਜਨ ਗੇਅਰ ਦਾ ਓਕੇ ਆ, 12 ਮਾਡਲ ਆ, 5 ਲੱਖ ਡਿਮਾਂਡ ਕਰਦੇ ਆ, ਇਹ ਦੇ ਦਿਆਂਗੇ 4,80,000 ਦਾ।
ਹਾਂਜੀ। ਹਾਂਜੀ। 4,80,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਕਨੋਪੀ ਵਗੈਰਾ ਲੱਗੀ ਹੋਈ ਹੈ, ਸਾਊਂਡ ਸਿਸਟਮ ਵਿੱਚ ਜਾਊਗਾ। ਟਰੈਕਟਰ ਚੰਗਾ, ਰੰਗ ਪੇਂਟ ਦਾ ਵੀ ਚੰਗਾ, ਸਾਰਾ ਰੀਜਨਲ ਹੈ ਮਿੱਤਰੋ।
ਨਾ, ਇਹ ਵੀ ਓਰੀਜਨਲ ਆ ਜੀ ਸਾਰਾ।
ਤੇ ਅਗਲਾ ਟਰੈਕਟਰ ਕਿਹੜਾ ਬਾਈ?
ਅਗਲਾ 265 21 ਮਾਡਲ।
265 21 ਮਾਡਲ ਆ ਗਿਆ ਮਿੱਤਰੋ।
ਹਾਂ, ਤੇਲ ਬ੍ਰੇਕਾਂ ਐਮ, ਇਹ ਵੀ ਪਾਵਰ ਸਟੀਅਰਿੰਗ ਚ ਆ ਗਿਆ ਜੀ।
ਠੀਕ ਹੈ ਜੀ। ਪਾਵਰ ਸਟੀਅਰਿੰਗ ਚ, ਤੇਲ ਬ੍ਰੇਕਾਂ।
ਹਾਂਜੀ, ਪੰਜਾਬ ਨੰਬਰ, ਪਹਿਲੇ ਨਾਂ ਹਜੇ ਟਰੈਕਟਰ, ਸਾਰਾ ਓਰੀਜਨਲ ਟਰੈਕਟਰ ਆ।
ਠੀਕ ਹੈ। ਠੀਕ ਹੈ। ਸਾਰਾ ਰੀਜਨਲ ਹੈ।
ਤੇ
ਹਾਂਜੀ, ਚਾਰੇ ਟਾਇਰ ਇਹਦੇ 90 ਪੈਸੇ ਆ। ਇੰਜਨ ਗੇਅਰ ਦਾ ਓਕੇ ਆ।
ਇੰਜਨ ਗੇਅਰ ਦਾ ਓਕੇ ਆ, ਬਾਹਰ ਫਿਲਟਰਾਂ ਵਾਲਾ ਆ ਗਿਆ।
ਹਾਂਜੀ, 395 ਰੇਟ ਆ।
ਹਾਂਜੀ।
ਇਹ ਦੇ ਦਿਆਂਗੇ ਆਪਾਂ 3,65,000 ਦਾ ਜੀ।
3,65,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਰੇਸ ਰੂਸ ਜੀ ਅਜੇ ਇਹਦੀ ਵੀ ਨਹੀਂ ਸੇੜੀ, ਚੈੱਕ ਕਰ ਸਕਦੇ ਹੋ। ਤੇ ਸਾਤਰੀ ਇਹਦੇ ਨਾਲ ਵੀ ਰੇਂਜ ਹੋ ਜੂ, ਸਾਤਰੀ ਇਹਦੇ ਨਾਲ ਵੀ ਮਿਲ ਜੂ।
ਹਾਂ, ਦੇ ਦਿਆਂਗੇ ਜੀ।
ਅਗਲਾ ਟਰੈਕਟਰ ਕਿਹੜਾ ਬਾਈ ਆਪਣੇ ਕੋਲੇ?
ਹਾਂ,
175 ਆ ਗਿਆ ਬਾਈ, ਭੂਮੀ ਪੁੱਤਰ 10।
2002 ਮਾਡਲ ਆ ਜੀ, ਚਾਰੇ ਨਵੇਂ ਟਾਇਰ ਆ।
ਹਾਂਜੀ, ਠੀਕ ਹੈ ਜੀ। ਤੇ ਰੰਗ ਪੇਂਟ ਦਾ?
ਇਹ ਇਹ ਰੰਗ ਪੇਂਟ ਹੋਇਆ ਮਾੜਾ ਮੋਟਾ।
ਰੰਗ ਪੇਂਟ ਹੋਇਆ ਹੋਇਆ ਮਾੜਾ ਮੋਟਾ।
ਹਾਂਜੀ,
ਸਿੰਪਲ ਕੱਪੜੇ ਵਾਲੀ ਸਾਤਰੀ ਆ ਗਈ। ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਨ ਗੇਅਰ ਦਾ ਓਕੇ ਆ ਜੀ।
ਇੰਜਨ ਗੇਅਰ ਦਾ ਓਕੇ ਹੈ,
ਇਹ ਬਿਨਾਂ ਕਾਪੀ ਤੋਂ ਆ, ਕਾਪੀ ਇਹਦੇ ਨਾਲ ਹੈ ਨਹੀਂ, ਲਿਖਾ ਕੇ ਕੁਛ ਲੈ ਲਿਆ ਅਗਲਾ।
ਲਿਖਿਆ ਕੇ ਕੁਛ ਲੈ ਲੈ, ਕਾਪੀ ਇਹਦੇ ਨਾਲ ਹੈ ਨਹੀਂ ਵੀ ਬਿਨਾਂ ਕਾਪੀ ਤੋਂ ਹੈ।
ਹਾਂਜੀ,
ਤੇ ਮਾਡਲ ਤੇ ਰੇਟ ਕਿੰਨਾ ਜੱਸੂ?
2002 ਮਾਡਲ ਆ, ਰੇਟ 180 ਆ ਜੀ।
1.80। ਦੇਣਾ ਕਿੰਨੇ ਦਾ ਹੈ?
ਇਹ ਦੇ ਦਿਆਂਗੇ ਆਪਾਂ ਡੂਢ।
1.5 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ।
ਆ ਜਾਓ ਜੀ।
ਲਓ ਵੀ ਮਿੱਤਰੋ, ਮੂਹਰੇ 45 ਦਾ ਫਾਰਮ ਆ ਗਿਆ। ਦੱਸੀ ਜੱਸੂ ਇਹਦੇ ਬਾਰੇ।
ਇਹ 98 ਮਾਡਲ ਆ ਜੀ, ਪੰਜਾਬ ਨੰਬਰ ਆ, ਸਾਰਾ ਓਰੀਜਨਲ ਟਰੈਕਟਰ ਆ।
ਹਾਂਜੀ ਹਾਂਜੀ, ਸਾਰਾ ਰੇਹ ਨਾਲ ਹੈ, ਟਾਇਰ ਅੱਧੇ ਨੇ ਚਾਰੇ।
ਟਾਇਰ ਇਹਦੇ ਅੱਧੇ ਆ ਚਾਰੇ। ਹਾਂਜੀ, ਰੰਗ ਪੇਂਟ ਵੀ ਓਰੀਜਨਲ ਆ ਜੀ।
ਤੇ ਰੰਗ ਪੇਂਟ ਦਾ ਵੀ ਰੇਹ ਨਾਲ। ਇੰਜਨ ਗੇਅਰ ਦਾ ਕਿੱਦਾਂ ਰਹੂ?
ਇੰਜਨ ਗੇਅਰ ਦਾ ਸਹੀ ਆ।
ਇੰਜਨ ਗੇਅਰ ਦਾ ਸਹੀ ਹੈ।
ਹਾਂਜੀ, 1,40,000 ਰੁਪਈਆ ਇਹਦਾ ਰੇਟ ਆ।
ਠੀਕ ਹੈ।
ਹਾਂ, 1.25 ਲੱਖ ਦਾ ਇਹ ਆਪਾਂ ਦੇ ਦਿਆਂਗੇ।
ਹਾਂਜੀ,
ਚਲਾ ਕੇ ਵਾਹ ਕੇ ਚੈੱਕ ਕਰ ਸਕਦਾ ਅਗਲਾ।
ਚਲਾ ਕੇ ਬਾਹ ਕੇ ਤਸੱਲੀ
ਹਾਂ, ਤਸੱਲੀ ਕਰ ਸਕਦਾ ਪੂਰਾ,
ਕਰਕੇ ਮਿੱਤਰੋ ਟਰੈਕਟਰ ਲਿਜਾ ਸਕਦੇ ਹੋ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਸਾਰਾ ਰੇਹ ਨਾਲ, ਸਿੰਪਲ ਕੱਪੜੇ ਵਾਲੀ ਸਾਤਰੀ ਆ।
ਸਾਰਾ ਓਰੀਜਨਲ ਆ।
ਆਜੋ ਮੂਰੇ ਬਈ, ਆਸਾ ਦਿਖਾਉਣੇ ਆ ਤੁਹਾਨੂੰ 242। ਇਹਦੇ ਬਾਰੇ ਦੱਸੀ ਜੱਸੂ।
ਇਹ ਆਸ਼ਾ ਜੀ 2006 ਮਾਡਲ ਆ, ਹਾਈ ਲੋ ਆ, ਕੰਟਰੋਲ left ਵਾਲਾ, ਸੈਲਫ ਸਟਾਰਟ ਆ।
ਹਾਂਜੀ, high low ਸੈਲਫ ਸਟਾਰਟ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ।
ਹਾਂਜੀ,
ਟਾਇਰਾਂ ਦੀ ਕੰਡੀਸ਼ਨ
ਇਹ ਚਾਰੇ ਟਾਇਰ ਇਹਦੇ ਮੰਨ ਲਓ ਜੀ 45 ਪੈਸੇ ਆ। ਹੈ ਸਾਰਾ ਟਰੈਕਟਰ ਓਰੀਜਨਲ, ਹਾਈ ਲੋ ਵਾਲਾ ਇਹ ਜੀ।
45 ਪੈਸੇ, ਸਾਰਾ ਰੇਹ ਨਾਲ ਹੈ। ਠੀਕ ਹੈ, ਤਾਂ ਪਹਿਲਾਂ ਪੁੱਲਾਂ ਆਏ ਹੋਣੇ ਹਨਾ, ਡਿਸਕ ਬ੍ਰੇਕਾਂ ਵਾਲਾ, ਬ੍ਰੇਕਾਂ ਵੀ ਦੂਜੀਆਂ ਲੱਗੀਆਂ ਨੇ।
ਹਾਂਜੀ, ਡਿਸਕ ਬ੍ਰੇਕਾਂ ਵਾਲਾ। ਹਾਂਜੀ, ਦੂਜੀਆਂ ਬ੍ਰੇਕਾਂ।
ਕਿਆ ਬਾਤ ਹੈ ਯਾਰ, ਆਹ ਦੇਖ
ਇੰਜਨ ਗੇਅਰ ਦਾ ਤਾਂ ਜਾਣੀ ਜਿੰਨਾ ਚੰਗਾ ਕਹਿ ਦਿਓ ਉਨਾ ਹੀ ਆ।
ਓਨਾ ਹੀ ਹੈ।
ਹਾਂਜੀ, ਤੇਲ ਖਰਚਾ ਸੁੰਘਦਾ ਹੀ ਆ ਬਈ ਇਹ ਤੇਲ।
ਤੇਲ ਖਰਚਾ ਕਿੰਨਾ ਕੁ ਹੋਣਾ ਜੱਸੂ? ਸੁੰਘਦਾ ਹੀ ਹੈ, ਬਿਲਕੁਲ ਸੁੰਘਦਾ ਹੀ ਹੈ ਯਾਰ, ਕਿਆ ਬਾਤ ਹੈ,
ਹਾਂ, ਤੇਲ ਤਾਂ ਜਾਣੀ ਪਾ ਕੇ ਬੰਦਾ ਭੁੱਲ ਜੇ, ਨਿੱਕੇ ਮੋਟੇ ਕੰਮ ਨੂੰ ਜਿੰਨਾ ਮਰਜ਼ੀ ਕੰਮ ਲਈ ਜਾਵੇ ਜੀ।
ਕਿੰਨਾ ਮਰਜੀ।
ਹਾਂਜੀ, 6 ਮਾਡਲ ਆ, ਇਹਦੀ ਡਿਮਾਂਡ ਹੈਗੀ 1,35,000 ਸਿਰਫ।
ਠੀਕ ਹੈ, 1,35,000। ਇਹ ਤਾਂ ਪਲਟੀਨੇ ਮੋਟਰਸਾਈਕਲ ਦੇ ਮੁੱਲ 'ਚ ਹੋ ਗਿਆ।
ਪੰਜਾਬ ਨੰਬਰ ਆ ਜੀ। ਹਾਂ, ਹਾਂਜੀ ਹਾਂਜੀ,
ਠੀਕ ਹੈ, ਸਿੰਪਲ ਕੱਪੜੇ ਵਾਲੀ ਸਾਤਰੀ ਆ। ਦੇਣਾ ਕਿੰਨੇ ਦਾ ਇਹ?
ਇਹ ਦੇ ਦਿਆਂਗੇ ਜੀ ਆਪਾਂ 1,25,000 ਦਾ ਦੇ ਦਿਆਂਗੇ।
1.20 ਦਾ ਜਾਇਓ ਮਿੱਤਰੋ।
ਹਾਂ, ਦੇ ਦਿਆਂਗੇ ਜੀ ਤੁਹਾਡੇ।
ਟਰੈਕਟਰ ਚੰਗਾ, ਟਰੈਕਟਰ ਚੰਗਾ।
ਹਾਂਜੀ ਹਾਂਜੀ, ਬਸ ਇਹੀ ਆ ਜੀ।
ਤੇ ਹੋਰ ਹੈਗਾ ਜੱਸੂ? ਇਹੀ ਹੈ।
ਹਾਂਜੀ,
ਤੇ ਲੋਕੇਸ਼ਨ ਕੀ ਹੈ ਜੱਸੂ ਤੁਹਾਡੀ?
ਲੋਕੇਸ਼ਨ ਆਪਣਾ ਮਾਨੂਕਾ ਪਿੰਡ ਆ ਜੀ, ਬਾਘੇ ਪੁਰਾਣੇ ਦੇ ਕੋਲੇ ਆ।
ਠੀਕ ਹੈ, ਠੀਕ ਹੈ ਜੀ,
8 ਕਿਲੋਮੀਟਰ ਵਾਟ ਪਿੰਡ ਆ ਆਪਣਾ ਬਾਘੇ ਪੁਰਾਣੇ ਤੋਂ ਜੀ, ਨਿਹਾਲ ਸਿੰਘ ਵਾਲੇ ਰੋਡ ਤੇ ਆ।
ਠੀਕ ਹੈ, ਠੀਕ ਹੈ ਜੀ।
ਹਾਂ, 9464848407 ਜੀ।
ਤੇ ਮੋਬਾਈਲ ਨੰਬਰ ਕਿੰਨਾ ਜੱਸੂ?
ਇੱਕ ਨੰਬਰ ਲਿਖ ਲਓ, 9569966508।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੱਸੂ ਜਾਣਕਾਰੀ ਦੇਣ ਲਈ।
ਹਾਂਜੀ, ਧੰਨਵਾਦ ਵੀਰ। ਓਕੇ ਜੀ।
ਲਓ ਵੀ ਮਿੱਤਰੋ, ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।